ਦਲ ਦੇ ਆਗੂ ਪਾਰਟੀ ਨੂੰ ਲਗਾਤਾਰ ਅਲਵਿਦਾ ਕਹਿ ਰਹੇ ਨੇ, ਜਿਸ ਦੇ ਤਹਿਤ ਨਾਭਾ ਵਿਖੇ ਅਕਾਲੀ ਦਲ ਉਦੋਂ ਵੱਡਾ ਝਟਕਾ ਲੱਗਿਆ ਜਦੋਂ ਕੌਂਸਲਰ ਮਨਿੰਦਰਪਾਲ ਸਿੰਘ ਸਨੀ ਆਪਣੇ ਸੈਂਕੜੇ ਹੀ ਸਾਥੀਆਂ ਦੇ ਨਾਲ ਆਪ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਿਆ। ਇਸ ਮੌਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਕੌਂਸਲਰ ਮਨਿੰਦਰਪਾਲ ਸਿੰਘ ਸਨੀ ਨੇ ਅਕਾਲੀ ਦਲ ਛੱਡ ਕੇ ਅੱਜ ਆਪ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਅਸੀਂ ਇਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦੇ ਹਾਂ। ਉਹਨਾਂ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਬੇਅਦਬੀਆਂ ਹੋਈਆਂ ਹਨ, ਉਹਨਾਂ ਨੂੰ ਵੇਖਦੇ ਪਾਰਟੀ ਆਗੂ ਅਕਾਲੀ ਦਲ ਨੂੰ ਛੱਡ ਰਹੇ ਨੇ।
ਨਾਭਾ ਸ਼ਹਿਰ ਦੇ ਵਿੱਚ aam admi party ਨੂੰ ਬਹੁਤ ਵੱਡਾ ਬਲ ਮਿਲਿਆ ਜੀ। ਮਨਿੰਦਰਪਾਲ ਸਿੰਘ, ਜਿਹਨਾਂ ਨੂੰ ਪਿਆਰ ਨਾਲ ਸਾਰੇ ਸਨੀ ਕਹਿੰਦੇ ਆ, ਵਾਰਡ ਨੰਬਰ 18 ਤੋਂ ਅਕਾਲੀ ਦਲ ਦੀ ਚੋਣ ਲੜੇ ਸੀ ਔਰ ਐਮਸੀ ਬਣੇ ਸੀ ਅੱਜ ਤੋਂ 4 ਸਾਲ ਪਹਿਲਾਂ। ਅੱਜ ਉਹ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਸਨੀ ਜੀ ਨੂੰ, ਮਨਿੰਦਰਪਾਲ ਸਿੰਘ ਸਨੀ ਜੀ ਨੂੰ ਜੀ ਆਇਆਂ ਕਹਿੰਦਾ ਆਮ ਆਦਮੀ ਪਾਰਟੀ ਦੇ ਵਿੱਚ ਔਰ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਨੂੰ ਪੂਰਾ ਮਾਣ ਤਾਣ ਮਿਲੇਗਾ ਪਾਰਟੀ ਦੇ ਵਿੱਚ ਔਰ ਜੋ ਵੀ ਪਾਰਟੀ ਮਹਿਸੂਸ ਕਰੇਗੀ ਇਹਨਾਂ ਨੂੰ ਜ਼ਿੰਮੇਵਾਰੀ ਵੀ ਦਿੱਤੀ ਜਾਏਗੀ।
ਕਿਉਂ ਆ ਰਹੀ, ਕੀ ਕਾਰਨ ਦੱਸਿਆ ਹੋਣਾ?
ਕਾਰਨ ਇਹ ਹੈ ਜੀ ਕਿਉਂਕਿ ਵਾਰਡ ਦੇ ਜਿੰਨੇ ਸਾਰੇ ਕੰਮ ਹੋਣੇ ਜੀ ਉਹ ਸਰਕਾਰ ਦੇ ਨਾਲ ਹੀ ਹੁੰਦੇ ਆ ਸਾਰੇ, ਔਰ ਸਰਕਾਰ ਤੋਂ ਬਿਨਾਂ ਕਿਸੇ ਵੀ ਵਾਰਡ ਦਾ ਕੰਮ ਕਰਨਾ ਬਹੁਤ ਮੁਸ਼ਕਲ ਹੈ। ਔਰ bhagwant mann ਸਰਕਾਰ ਜਿਵੇਂ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਜਿਵੇਂ ਬਾਹਰ ਇਲੈਕਸ਼ਨ 4 ਸੀਗੀਆਂ, 4 ਦੇ ਵਿੱਚੋਂ 3 ਆਮ ਆਦਮੀ ਪਾਰਟੀ ਬਹੁਤ ਸ਼ਾਨ ਸ਼ੌਕਤ ਨਾਲ ਜਿੱਤੀ ਔਰ ਇੱਕ ਸੀਟ ਵੀ ਬਹੁਤ ਥੋੜ੍ਹੇ ਮਾਰਜਨ ਨਾਲ 1000 2000 ਦੇ ਫਰਕ ਨਾਲ ਹਾਰੀ ਹੈ। ਤੇ ਭਾਦਸੋਂ ਦੇ ਵਿੱਚ ਵੀ ਰਿਜ਼ਲਟ ਆਏ ਨੇ ਪਰਸੋਂ, ਬਹੁਤ ਹੀ ਪੋਜ਼ਿਟਿਵ ਰਿਜ਼ਲਟ ਆਏ ਨੇ ਔਰ ਭਾਦਸੋਂ ਦੇ ਵਿੱਚ ਆਮ ਪਾਰਟੀ ਦਾ ਜਿਹੜਾ ਪ੍ਰਧਾਨ ਬਣਨ ਜਾ ਰਿਹਾ। ਤੇ ਨਾਭਾ ਦੇ ਵਿੱਚ ਵੀ 1 ਸਾਲ ਬਾਅਦ ਇਲੈਕਸ਼ਨ ਹੈ, ਕਿਉਂਕਿ ਜਿਹੜੇ ਲੋਕਾਂ ਨੇ 4 ਸਾਲ ਪਹਿਲਾਂ ਵੋਟ ਪਾਈ ਸੀ ਉਹਦਾ ਕਰਜ਼ਾ ਵੀ ਲਾਹੁਣਾ ਹੁੰਦਾ ਐਮਸੀ ਸਾਹਿਬਾਨ ਨੇ, ਕਿਉਂਕਿ ਵੋਟ ਜਿਸ ਮੂੰਹ ਨਾਲ ਆਪਾਂ ਮੰਗੀਏ ਉਹ ਕੰਮ ਵੀ ਕਰਨੇ ਪੈਂਦੇ ਆ। ਤਾਂ ਜਿਵੇਂ ਅਸੀਂ ਬਿਨਾਂ ਪੱਖਪਾਤ ਤੋਂ, ਚਾਹੇ ਅਕਾਲੀ ਦਲ ਦੇ ਐਮਸੀ ਨੇ ਇੱਥੇ, ਚਾਹੇ ਕਾਂਗਰਸ ਦੇ ਨੇ ਜਾਂ ਹੁਣ ਜਿਹੜੇ ਬਹੁਤ ਆਮ ਆਦਮੀ ਪਾਰਟੀ ਦੇ ਹੁਣ ਤੇ ਪ੍ਰਧਾਨ ਨੇ ਮੈਡਮ ਸੁਜਾਤਾ ਚਾਵਲਾ, ਤੇ ਉਹ ਅਸੀਂ ਸਭ ਨੂੰ ਨਾਲ ਲੈ ਕੇ ਔਰ ਹਮੇਸ਼ਾ ਹੀ ਨਿਮਰਤਾ ਦੇ ਨਾਲ ਗੱਲ ਕਰੀਦੀ ਹੈ। ਇਹੀ ਕਾਰਨ ਅੱਜ ਸਨੀ ਜੀ ਉਸੇ ਪਿਆਰ ਨੂੰ ਦੇਖਦੇ ਹੋਏ, ਉਹੀ ਕੰਮ ਕਰਨ ਦੀ ਨੀਤੀ ਨੂੰ ਦੇਖਦੇ ਹੋਏ ਜੋ ਨਗਰ ਕੌਂਸਲ ਨਾਭਾ ਦੇ ਵਿੱਚ ਅਸੀਂ ਕਰ ਰਹੇ ਹਾਂ, ਅੱਜ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ।
ਪੰਜਾਬ 'ਚ ਹਾਲਾਤ ਨੇ ਅਕਾਲੀ ਦਲ ਦੇ, ਇਸ ਨੂੰ ਦੇਖ ਕੇ ਵੀ ਲੱਗਦਾ ਕਿ
ਦੇਖੋ, ਜਦੋਂ ਆਪਾਂ ਕਿਸੇ ਵੀ ਸਨਮਾਨਿਤ ਅਹੁਦੇ ਤੇ ਬੈਠੇ ਕਿਸੇ ਵੀ ਵਿਅਕਤੀ ਲਈ ਆਪਾਂ ਭੱਦੀ ਸ਼ਬਦਾਵਲੀ ਬੋਲਾਂਗੇ ਜਾਂ ਉਹਦਾ ਅਪਮਾਨ ਕਰਾਂਗੇ, ਮੈਂ ਭਾਈ ਸਾਹਿਬ ਦੀ ਗੱਲ ਕਰ ਰਿਹਾ ਜਿਹੜੇ ਅਕਾਲ ਤਖਤ ਦੇ ਜਥੇਦਾਰ ਸੀਗੇ, ਤੇ ਵੈਸੇ ਵੀ ਅਕਾਲੀ ਦਲ ਦਾ ਜਿਹੜਾ ਟਰੈਕ ਰਿਕਾਰਡ ਪਿਛਲਾ ਰਿਹਾ, ਬੇਸ਼ੱਕ ਬਹੁਤ ਬਾਦਲ ਸਾਹਿਬ ਬਹੁਤ ਸਤਿਕਾਰਯੋਗ ਸੀਗੇ ਸਾਡੇ, ਮੈਂ ਤਾਂ ਉਹਨਾਂ ਦੇ ਭੋਗ ਤੇ ਵੀ ਜਾ ਕੇ ਆਇਆ ਸੀ, ਪਰ ਜਿਹੜੀ ਮੌਜੂਦਾ ਸਥਿਤੀ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਉਹ ਸਾਰੀ ਚੀਜ਼ ਨੂੰ ਨਾਲ ਲੈ ਕੇ ਚੱਲਣ ਦੇ ਵਿੱਚ ਨਾਕਾਮ ਰਹੇ ਆ। ਇਹੀ ਕਾਰਨ ਹੈ ਕਿ ਅੱਜ ਅਕਾਲੀ ਦਲ ਦੇ ਵਿੱਚ ਬਹੁਤਾਤ ਜਿਹੜੇ ਪੁਰਾਣੇ ਐਮਸੀ ਸਾਹਿਬਾਨ ਆ, ਜਿਹੜੇ ਲੀਡਰ ਸਾਹਿਬਾਨ ਹੈ, ਸਾਰੇ 3-4 ਦਿਨ ਪਹਿਲਾਂ ਯਾਦਵਿੰਦਰ ਜਾਦੂ ਜੀ ਜਿਹੜੇ ਵੱਡੇ ਐਸਵਾਈਐਲ ਦੇ ਲੀਡਰ ਸੀ ਅਕਾਲੀ ਦਲ ਦੇ, ਉਹ ਵੀ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ ਤੇ ਅੱਜ ਸਨੀ ਜੀ ਸ਼ਾਮਲ ਹੋ ਰਹੇ ਆ। ਸੋ ਇਹ ਚੰਗੀਆਂ ਨੀਤੀਆਂ ਔਰ ਚੰਗੀ ਸਾਫ਼ ਨੀਤ ਔਰ ਹਰ ਇੱਕ ਦਾ ਮਾਨ ਸਤਿਕਾਰ ਕਰਨਾ ਉਹਦਾ ਹੀ ਨਤੀਜਾ। ਜਿਸ ਪਾਰਟੀ ਨੂੰ ਆਪਾਂ ਹੁਣ ਤੱਕ ਮੰਨਦੇ ਰਹੇ ਕਿ ਖੇਤਰੀ ਪਾਰਟੀ ਹੈ ਔਰ ਇਹ ਮੰਨਦੇ ਰਹੇ ਕਿ ਸਿੱਖਾਂ ਦੀ ਪਾਰਟੀ, ਅਗਰ ਉਹੀ ਪਾਰਟੀ ਸਿੱਖਾਂ ਦੇ ਸਭ ਤੋਂ ਵੱਡੇ ਆਸਥਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਆਪ ਕਬੂਲਿਆ ਉਹਨਾਂ ਨੇ, ਅਗਰ ਇਹ ਗੱਲ ਸਾਹਮਣੇ ਆ ਗਈ ਹੈ ਤਾਂ ਫਿਰ ਲੋਕਾਂ ਦੀ, ਸੰਗਤ ਦੀ ਭਾਵਨਾ ਨੂੰ ਠੇਸ ਬਹੁਤ ਲੱਗੀ ਹੈ। ਇਹਦੇ ਕਰਕੇ ਅਕਾਲੀ ਦਲ ਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ।
ਕਾਰਨ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਜਿਹੜੀਆਂ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਅਕਾਲੀ ਦਲ ਦੀ ਸਰਕਾਰ ਵੱਲੋਂ ਹੋਈਆਂ ਨੇ, ਉਹ ਇਨਸਾਫ ਨਾ ਮਿਲਣਾ ਸਾਰਿਆਂ ਨਾਲੋਂ ਵੱਡਾ ਕਾਰਨ ਰਿਹਾ। ਤੇ ਦੂਜਾ ਜਿਹੜਾ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਦੀ ਆਪਣਾ ਬਹੁਤ ਜ਼ਿਆਦਾ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹ ਵੀ ਕਾਰਨ ਰਿਹਾ। ਬਾਕੀ ਮੇਨ ਤਾਂ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਪੰਜਾਬ ਵਿੱਚ ਕੰਮ ਹੋ ਰਹੇ ਨੇ, ਉਹ ਬਹੁਤ ਸ਼ਲਾਘਾਯੋਗ ਨੇ। ਉਹਨਾਂ ਨੂੰ ਦੇਖਦੇ ਹੋਏ ਵੀ ਅਸੀਂ aam admi party 'ਚ ਸ਼ਾਮਿਲ ਹੋਣ ਜਾ ਰਹੇ ਹਾਂ। ਮੈਂ ਆਪਣੇ